ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ diljit dosanjh ਨੂੰ ਪੰਜਾਬੀ ਗਾਇਕ ਕਹਿਣ ਤੇ BJP ਨੇ ਇਤਰਾਜ਼ ਜਤਾਇਆ ਹੈ। ਦਰਅਸਲ ਪੰਜਾਬੀ ਗਾਇਕ diljit dosanjh ਵਿਦੇਸ਼ਾਂ ਦੇ ਵਿੱਚ ਇਤਿਹਾਸ ਬਣਾ ਰਿਹਾ ਹੈ। ਕੈਨੇਡਾ ਦੇ ਸਟੇਡੀਅਮਾਂ ਦੇ ਵਿੱਚ ਹੋਣ ਵਾਲੇ ਉਸ ਦੇ ਸ਼ੋਜ਼ sold out ਹੋ ਰਹੇ ਨੇ ਤੇ ਹਰ ਪਾਸੇ ਇਸ ਪੰਜਾਬੀ ਕਲਾਕਾਰ ਦੀ ਚੜ੍ਹਾਈ ਦੇ ਚਰਚੇ ਨੇ। ਇਹੀ ਵਜ੍ਹਾ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਆਪਣੇ ਆਪ ਨੂੰ ਨਹੀਂ ਰੋਕ ਸਕੇ ਤੇ ਉਹਨਾਂ diljit dosanjh ਦੀ ਤਾਰੀਫ ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਪਰ ਪੋਸਟ ਕੀਤਾ। ਟਰੂਡੋ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਕੈਨੇਡਾ ਉਹ ਮਹਾਨ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ Punjab ਦਾ ਇੱਕ ਮੁੰਡਾ ਇਤਿਹਾਸ ਰਚ ਸਕਦਾ ਹੈ ਤੇ ਸਟੇਡੀਅਮ ਵੇਚ ਸਕਦਾ ਹੈ। ਪੰਜਾਬੀ ਗਾਇਕ ਦਿਲਜੀਤ ਦੇ ਲਈ ਟਰੂਡੋ ਦੀ ਕੀਤੀ ਗਈ ਇਹ ਪੋਸਟ ਜਾਂ ਕਹਿ ਲਓ ਕਿ diljit dosanjh ਨੂੰ ਪੰਜਾਬੀ ਕਹਿਣਾ BJP ਨੂੰ ਪਸੰਦ ਨਹੀਂ ਆਇਆ ਤੇ ਇਹੀ ਵਜ੍ਹਾ ਹੈ ਕਿ BJP ਆਗੂ manjinder sirsa ਨੇ ਟਰੂਡੋ ਦੀ ਇਸ ਪੋਸਟ ਨੂੰ ਰੀਪੋਸਟ ਕਰਦਿਆਂ ਇਤਰਾਜ਼ ਜਤਾਇਆ ਤੇ ਇਸ ਨੂੰ ਵਰਡ ਪਲੇ ਕਹਿ ਦਿੱਤਾ। ਸਿਰਸਾ ਨੇ PM ਟਰੂਡੋ ਦੀ ਪੋਸਟ ਨੂੰ ਰੀਪੋਸਟ ਕਰਦਿਆਂ ਲਿਖਿਆ ਹੈ ਕਿ ਤੁਹਾਡੇ ਸ਼ਬਦਾਂ ਨੂੰ ਠੀਕ ਕਰ ਦਵਾਂ ਮਿਸਟਰ ਪ੍ਰਾਈਮ ਮਿਨਿਸਟਰ, Punjab ਦਾ ਮੁੰਡਾ ਨਹੀਂ ਭਾਰਤ ਦਾ ਇੱਕ ਮੁੰਡਾ ਇਤਿਹਾਸ ਰਚ ਸਕਦਾ ਹੈ ਤੇ ਸਟੇਡੀਅਮ ਵੇਚ ਸਕਦਾ ਹੈ। ਸਿਰਸਾ ਦਾ ਕਹਿਣਾ ਹੈ ਕਿ diljit dosanjh ਵਰਗੇ ਸ਼ਾਨਦਾਰ ਕਲਾਕਾਰ ਦੀ ਤਾਰੀਫ ਕਰਨ ਸਮੇਂ ਜਾਣਬੁੱਝ ਕੇ ਸ਼ਬਦਾਂ ਦਾ ਹੇਰਫੇਰ ਕੀਤਾ ਗਿਆ ਹੈ। ਸਿਰਸਾ ਨੂੰ ਇਤਰਾਜ਼ ਹੈ ਕਿ PM ਟਰੂਡੋ ਨੂੰ diljit dosanjh ਨੂੰ Punjab ਨਹੀਂ ਬਲਕਿ ਭਾਰਤ ਦਾ ਨੌਜਵਾਨ ਕਹਿ ਕੇ ਸੰਬੋਧਨ ਕਰਨਾ ਚਾਹੀਦਾ ਸੀ। ਦੱਸ ਦਈਏ ਕਿ ਇਨ੍ਹੀਂ ਦਿਨੀਂ ਦਿਲਜੀਤ ਕੈਨੇਡਾ ਦੇ ਟੂਰ ਤੇ ਸਨ। ਉਹਨਾਂ ਦੇ ਹਰ ਸ਼ੋਅ sold out ਹੋ ਗਏ, ਇੰਨਾ ਹੀ ਨਹੀਂ ਸਟੇਡੀਅਮ ਤੱਕ ਵਿਕ ਗਏ ਤੇ ਟਰੂਡੋ ਦਿਲਜੀਤ ਨੂੰ ਮਿਲਣ ਉਹਨਾਂ ਦੇ ਸ਼ੋਅ ਵਿੱਚ ਪਹੁੰਚੇ ਸਨ। ਇਸੇ ਵਿਚਾਲੇ ਟਰੂਡੋ ਦੇ ਵੱਲੋਂ diljit dosanjh ਦੀ ਤਾਰੀਫ ਦੇ ਵਿੱਚ ਪੋਸਟ ਕੀਤੀ ਗਈ, ਜਿਸ ਦੇ ਵਿੱਚ ਟਰੂਡੋ ਨੇ ਦਿਲਜੀਤ ਨੂੰ Punjab ਦਾ ਨੌਜਵਾਨ ਲਿਖਿਆ, ਜਿਸ ਤੇ BJP leader manjinder sirsa ਨੂੰ ਇਤਰਾਜ਼ ਹੈ। manjinder sirsa ਦਾ ਕਹਿਣਾ ਹੈ ਕਿ ਪ੍ਰਾਈਮ ਮਿਨਿਸਟਰ ਟਰੂਡੋ ਨੂੰ diljit dosanjh ਵਰਗੇ ਕਲਾਕਾਰ ਦੀ ਤਾਰੀਫ ਕਰਦੇ ਸਮੇਂ ਸ਼ਬਦਾਂ ਦਾ ਹੇਰਫੇਰ ਨਹੀਂ ਕਰਨਾ ਚਾਹੀਦਾ। ਦਿਲਜੀਤ ਨੂੰ Punjab ਨਹੀਂ ਭਾਰਤ ਦਾ ਨੌਜਵਾਨ ਕਹਿ ਕੇ ਸੰਬੋਧਨ ਕਰਨਾ ਚਾਹੀਦਾ ਸੀ। ਤੁਹਾਡਾ ਇਸ ਮਸਲੇ ਬਾਰੇ ਕੀ ਕਹਿਣਾ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। Bureau report, ABP Sanjha.